ਪੰਜਾਬੀ ਗਾਇਕ ਹਰਮਨ ਸਿੱਧੂ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਜਿੱਥੇ 40 ਸਾਲਾ ਗਾਇਕ ਜਿਸ ਦੀ ਕਿ ਦਰਦਨਾਕ ਮੌਤ ਹੋਈ ਹੈ, ਤਾਂ ਰਾਤ ਮਾਨਸਾ ਦੇ ਵਿੱਚ ਕਿਸੇ ਕੰਮ ਦੇ ਲਈ ਆਏ ਸਨ ਤੇ ਵਾਪਸ ਆਪਣੇ ਪਿੰਡ ਖਿਆਲਾ ਜਾ ਰਹੇ ਸਨ ਤੇ ਜਿਸ ਗੱਡੀ ਦੇ ਵਿੱਚ ਉਹ ਸਵਾਰ ਸਨ, ਗੱਡੀ ਦੀ ਟਰੱਕ ਦੇ ਨਾਲ ਟੱਕਰ ਹੋਈ ਹੈ, ਜਿਸ ਦੇ ਚੱਲਦਿਆਂ ਗਾਇਕ ਹਰਮਨ ਸਿੱਧੂ ਦੀ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਹਰਮਨ ਸਿੱਧੂ ਦਾ ਗੀਤ Miss Pooja ਦੇ ਨਾਲ ਪੇਪਰ ਜਾਂ ਪਿਆਰ ਬਹੁਤ ਜ਼ਿਆਦਾ ਹਿੱਟ ਹੋਇਆ ਸੀ ਤੇ ਹਰਮਨ ਦੀ ਮੌਤ ਦੇ ਨਾਲ ਉਸਦੇ ਪ੍ਰਸ਼ੰਸਕਾਂ ਨੂੰ ਇੱਕ ਵੱਡਾ ਝਟਕਾ ਲੱਗਿਆ। ਤੇ ਦੱਸ ਦਈਏ ਕਿ ਪ੍ਰਸਿੱਧ ਪੰਜਾਬੀ ਗਾਇਕ ਹਰਮਨ ਸਿੱਧੂ ਦੀ ਸੜਕੀ ਹਾਦਸੇ ਦੇ ਵਿੱਚ ਜਾਨ ਚਲੀ ਜਾਂਦੀ ਹੈ। ਤਾਂ ਗੱਡੀ ਦੇ ਵਿੱਚ ਸਵਾਰ ਹੋ ਕੇ ਆਪਣੇ ਪਿੰਡ ਨੂੰ ਵਾਪਸ ਪਰਤ ਰਹੇ ਸਨ ਕਿ ਗੱਡੀ ਪੈਲੇਸ ਦੇ ਨੇੜੇ ਇੱਕ ਟਰੱਕ ਦੇ ਨਾਲ ਟਕਰਾਈ ਹੈ। ਟੱਕਰ ਇੰਨੀ ਭਿਆਨਕ ਸੀ ਕਿ ਹਰਮਨ ਨੇ ਮੌਕੇ ਤੇ ਦਮ ਤੋੜ ਦਿੱਤਾ। ਦਹਾਕਾ ਪਹਿਲਾਂ ਹੀ ਉਹ ਪੇਪਰ ਤੇ ਪਿਆਰ ਕੈਸੇਟ ਦੇ ਨਾਲ ਕਾਫੀ ਚਰਚਾ ਦੇ ਵਿੱਚ ਆਏ, ਕਈ ਗੀਤ ਮਕਬੂਲ ਹੋਏ। Miss Pooja ਦੇ ਨਾਲ ਜਿਹੜਾ ਉਹਨਾਂ ਦਾ ਗੀਤ ਆ ਕਾਫੀ ਹਿੱਟ ਰਹੇ ਨੇ। ਹਾਲਾਂਕਿ ਇਸ ਜਿਹੜੀ ਖਬਰ ਤੋਂ ਬਾਅਦ ਮਿਊਜ਼ਿਕ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਹੈ। ਪੰਜਾਬੀ ਗਾਇਕ ਹਰਮਨ ਸਿੱਧੂ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਜਿੱਥੇ 40 ਸਾਲਾ ਗਾਇਕ ਜਿਸ ਦੀ ਕਿ ਦਰਦਨਾਕ ਮੌਤ ਹੋਈ ਹੈ, ਤਾਂ ਰਾਤ ਮਾਨਸਾ ਦੇ ਵਿੱਚ ਕਿਸੇ ਕੰਮ ਦੇ ਲਈ ਆਏ ਸਨ ਤੇ ਵਾਪਸ ਆਪਣੇ ਪਿੰਡ ਖਿਆਲਾ ਜਾ ਰਹੇ ਸਨ ਤੇ ਜਿਸ ਗੱਡੀ ਦੇ ਵਿੱਚ ਉਹ ਸਵਾਰ ਸਨ, ਗੱਡੀ ਦੀ ਟਰੱਕ ਦੇ ਨਾਲ ਟੱਕਰ ਹੋਈ ਹੈ, ਜਿਸ ਦੇ ਚੱਲਦਿਆਂ ਗਾਇਕ ਹਰਮਨ ਸਿੱਧੂ ਦੀ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਹਰਮਨ ਸਿੱਧੂ ਦਾ ਗੀਤ Miss Pooja ਦੇ ਨਾਲ ਪੇਪਰ ਜਾਂ ਪਿਆਰ ਬਹੁਤ ਜ਼ਿਆਦਾ ਹਿੱਟ ਹੋਇਆ ਸੀ ਤੇ ਹਰਮਨ ਦੀ ਮੌਤ ਦੇ ਨਾਲ ਉਸਦੇ ਪ੍ਰਸ਼ੰਸਕਾਂ ਨੂੰ ਇੱਕ ਵੱਡਾ ਝਟਕਾ ਲੱਗਿਆ। ਤੇ ਦੱਸ ਦਈਏ ਕਿ ਪ੍ਰਸਿੱਧ ਪੰਜਾਬੀ ਗਾਇਕ ਹਰਮਨ ਸਿੱਧੂ ਦੀ ਸੜਕੀ ਹਾਦਸੇ ਦੇ ਵਿੱਚ ਜਾਨ ਚਲੀ ਜਾਂਦੀ ਹੈ। ਤਾਂ ਗੱਡੀ ਦੇ ਵਿੱਚ ਸਵਾਰ ਹੋ ਕੇ ਆਪਣੇ ਪਿੰਡ ਨੂੰ ਵਾਪਸ ਪਰਤ ਰਹੇ ਸਨ ਕਿ ਗੱਡੀ ਪੈਲੇਸ ਦੇ ਨੇੜੇ ਇੱਕ ਟਰੱਕ ਦੇ ਨਾਲ ਟਕਰਾਈ ਹੈ। ਟੱਕਰ ਇੰਨੀ ਭਿਆਨਕ ਸੀ ਕਿ ਹਰਮਨ ਨੇ ਮੌਕੇ ਤੇ ਦਮ ਤੋੜ ਦਿੱਤਾ। ਦਹਾਕਾ ਪਹਿਲਾਂ ਹੀ ਉਹ ਪੇਪਰ ਤੇ ਪਿਆਰ ਕੈਸੇਟ ਦੇ ਨਾਲ ਕਾਫੀ ਚਰਚਾ ਦੇ ਵਿੱਚ ਆਏ, ਕਈ ਗੀਤ ਮਕਬੂਲ ਹੋਏ। Miss Pooja ਦੇ ਨਾਲ ਜਿਹੜਾ ਉਹਨਾਂ ਦਾ ਗੀਤ ਆ ਕਾਫੀ ਹਿੱਟ ਰਹੇ ਨੇ। ਹਾਲਾਂਕਿ ਇਸ ਜਿਹੜੀ ਖਬਰ ਤੋਂ ਬਾਅਦ ਮਿਊਜ਼ਿਕ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਹੈ।